ਦੇ ਵਿੱਚ ਗਿਲਟੀਆਂ ਆ ਗਈਆਂ ਸੀਗੀਆਂ, ਠੀਕ ਹੈ, ਤੇ ਮਿਲਕ ਆਉਣ ਲੱਗ ਗਿਆ ਸੀਗਾ। ਅਸੀਂ ਬਾਬਾ ਥਾਨ ਸਿੰਘ ਚੌਕ ਲਾਈਫ ਲਾਈਨ ਹਸਪੀਟਲ ਹੈਗਾ, ਮੈਂ ਉੱਥੇ ਗਿਆ ਤੇ ਡਾਕਟਰ ਨੇ ਪਹਿਲਾਂ ਬਾਇਓਲੈਟਰਲ ਸਕੈਨ ਕਰਵਾਈ, ਅਸੀਂ ਉਹ ਕਰਵਾ ਲਏ, ਫਿਰ ਟੈਸਟ ਕਰਵਾਏ, ਉਹਦੇ ਵਿੱਚ ਪ੍ਰੋਬਲਮ ਆ ਗਈ। 7-7 ml ਦੀਆਂ ਦੋਨਾਂ ਚੈਸਟਾਂ 'ਚ ਗਿਲਟੀਆਂ ਆ ਗਈਆਂ। ਸਾਨੂੰ ਕਹਿੰਦਾ MRI ਕਰਾਓ, ਅਸੀਂ MRI ਕਰਵਾਈ। ਉਹਦਾ ਫਿਰ ਸੈਂਪਲ ਲੈਣਾ ਸੀ ਚੈਸਟ ਦੇ ਵਿੱਚੋਂ, ਸੈਂਪਲ ਲੈ ਕੇ ਉਹ ਬਾਇਓਪਸੀ ਭੇਜਣੀ ਸੀਗੀ ਦਿੱਲੀ, ਯਾਨੀ ਕਿ ਉਹ ਸਿੱਧਾ ਜੋ ਐਗਜ਼ਾਮਪਲ ਹੈ ਉਹ ਕੈਂਸਰ ਦੀ ਸਾਨੂੰ ਸਟੇਟ ਸੀਗਾ ਵੀ ਇਹਨਾਂ ਨੂੰ। ਤੇ ਜਦੋਂ ਇਦਾਂ ਦੀ ਅਸੀਂ ਰਿਪੋਰਟ ਸੁਣੀ ਤਾਂ ਸਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਵੀ ਆਹ ਕੀ ਹੋ ਗਿਆ ਹਨਾ। ਇਹ ਵੀ ਰੋਣ ਲੱਗ ਗਏ ਤੇ ਮੈਂ ਵੀ ਰੋਣ ਲੱਗ ਗਿਆ। ਮੈਂ ਕਿਹਾ ਵੀ ਇਦਾਂ ਕਿਉਂ ਹੋਇਆ ਆਪਣੇ ਨਾਲ, ਆਪਾਂ ਤਾਂ ਬਾਬਾ ਦੀਪ ਸਿੰਘ ਨੂੰ ਮੰਨਦੇ ਹਾਂ। ਤਾਂ ਡਾਕਟਰ ਨੇ ਸਾਨੂੰ ਬੁਲਾਇਆ ਵੀ ਤੁਸੀਂ ਮੰਗਲਵਾਰ ਨੂੰ ਆਉਣਾ, ਇਹਨਾਂ ਦੇ ਟੈਸਟ ਆਪਾਂ ਹੋਰ ਕਰਾਉਣੇ ਆ, ਬਾਇਓਪਸੀ ਦਿੱਲੀ ਭੇਜਾਂਗੇ। ਮੈਂ ਕਿਹਾ ਠੀਕ ਹੈ ਜੀ। ਅੱਖਾਂ ਭਰ ਗਈਆਂ ਸੀ, ਅੱਧਾ ਪੌਣਾ ਘੰਟਾ ਦੋਨੇ ਮੀਆਂ ਬੀਬੀ ਰੋਣ ਲੱਗ ਗਏ, ਪਾਣੀ ਪਾਣੀ ਹੋ ਗਿਆ। ਠੀਕ ਆ। ਮੈਂ ਕਿਹਾ ਬਾਬਾ ਜੀ ਜੇ ਤੇਰੇ 'ਚ ਕੁਝ ਹੈਗਾ ਵੀ ਜੋ ਡਾਕਟਰ ਸਾਨੂੰ ਕਹਿੰਦੇ ਆ, ਅਸੀਂ ਅੱਜ ਰਿਪੋਰਟਾਂ ਲੈਣ ਜਾਣੀਆਂ। ਸ਼ਾਮੀ ਦਾ 5 ਵਜੇ ਦਾ ਟਾਈਮ ਸੀਗਾ, ਇੱਥੋਂ ਅਰਦਾਸ ਕਰਾਈ, ਜਦੋਂ ਲਾਸਟ ਅਰਦਾਸ ਹੁੰਦੀ ਆ, ਅਸੀਂ ਅਰਦਾਸ ਕੀਤੀ, ਸਿੱਧਾ ਹੀ ਆਟੋ ਕਰਾਇਆ, ਹਸਪੀਟਲ ਚੱਲ ਗਏ। ਮੈਂ ਕਿਹਾ ਬਾਬਾ ਜੀ ਕੋਈ ਐਦਾਂ ਦੀ ਪ੍ਰੋਬਲਮ ਆਵੇ ਫਿਰ ਤਾਂ ਦੁਬਾਰੇ ਆਵਾਂਗੇ ਤੇਰੇ ਦਰ ਤੇ, ਨਹੀਂ ਤਾਂ ਫਿਰ ਫਾਇਦਾ ਹੀ ਨਹੀਂ। ਮਨ ਤਾਂ ਪਰੇਸ਼ਾਨ ਸੀਗਾ ਵੀ ਯਾਰ ਪਤਾ ਨਹੀਂ ਕੀ ਹੋ ਜੂ, ਕੱਲ ਨੂੰ ਰੱਬ ਨੇ ਦਿੱਲੀ ਇਹਨਾਂ ਨੇ ਟੈਸਟ ਭੇਜਣੇ, ਕੀ ਆਊਗੀ।
ਕਿਹੜੀ ਵਿਪਤਾ ਪੈ ਗਈ ਹਨਾ।
ਜਦੋਂ ਬਾਈ ਅਸੀਂ ਜਾ ਕੇ ਉੱਥੇ 5 ਵਜੇ ਲੈਬ ਦੇ ਵਿੱਚੋਂ ਰਿਪੋਰਟਾਂ ਲਈਆਂ, ਡਾਕਟਰ ਕਹਿੰਦਾ ਤੁਹਾਡੀਆਂ ਰਿਪੋਰਟਾਂ ਨੋਰਮਲ ਆ। ਮੈਂ ਕਿਹਾ ਜੀ, ਕਿਉਂਕਿ ਸਾਹ ਉੱਪਰਲੇ ਉੱਪਰ ਤੇ ਨੀਚੇ, ਮੈਂ ਕਿਹਾ ਜੀ ਇੰਨੀ ਮਹਿਮਾ ਬਾਬਾ ਜੀ ਦੀ ਠੀਕ ਹੈ ਵੀ ਇਹਦੀ ਦਵਾਈ ਲੈ ਲਓ। ਉਦੋਂ ਸਾਡੀ ਜੇਬ 'ਚ 50 ਰੁਪਏ ਸੀਗੇ। ਮੈਂ ਆਖਿਆ ਵੀ ਦਵਾਈ ਅੱਜ ਤਾਂ ਪੈਸੇ ਹੈ ਨਹੀਂਗੇ ਤੇ ਆਪਾਂ ਕੱਲ ਨੂੰ ਲੈ ਜਾਂਗੇ। ਇਹ ਕਹਿੰਦੀ ਚਲੋ ਠੀਕ ਆ। ਐਡੀਆਂ ਐਡੀਆਂ ਚੈਸਟ ਦੇ ਵਿੱਚ ਗਿਲਟੀਆਂ ਦੋਨਾਂ ਪਾਸੇ, ਮਿਲਕ ਆਈ ਜਾਵੇ ਦੁੱਧਾਂ ਦੇ ਵਿੱਚ। ਅਸੀਂ ਉਦੋਂ ਘਿਓ ਲੈ ਕੇ ਗਏ ਸੀ ਬਾਈ ਜੀ, ਰਾਤ ਨੂੰ ਘਿਓ ਲਾਇਆ, ਤੜਕੇ ਇੱਕ ਵੀ ਗਿਲਟੀ ਨਹੀਂ।
ਐਨੀ
ਐਡੂ ਵੱਡੀ ਕਿਰਪਾ ਕੀ ਹੋਊਗੀ।
ਸੰਗਤਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸ੍ਰੀ Waheguru ਜੀ ਕੀ Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ ਜੀ।
Waheguru ਜੀ, Dhan Dhan Baba Deep Singh Ji ਗੁਰਦੁਆਰੇ ਪਹੁੰਚੇ ਹੋ ਜੀ, Chaupehra Sahib ਕੱਟ ਰਹੇ ਹੋ, ਕਿੰਨਾ ਕੁ ਆਨੰਦ ਮਿਲ ਰਿਹਾ ਜੀ?
ਬਾਈ ਜੀ ਆਨੰਦ ਹੀ ਆਨੰਦ ਆ ਜ਼ਿੰਦਗੀ 'ਚ, ਸਾਡੀ ਤਾਂ ਜ਼ਿੰਦਗੀ ਬਦਲਤੀ ਬਾਬਾ ਜੀ ਨੇ ਜਦੋਂ ਦੇ ਆਉਣ ਲੱਗੇ ਆ। ਐਕਚੁਅਲੀ ਸਾਨੂੰ 3 ਮਹੀਨੇ ਹੋ ਗਏ ਆਉਣ ਲੱਗਿਆਂ ਨੂੰ ਇੱਥੇ, ਕਿਉਂਕਿ ਇੱਦਾਂ ਜਿਵੇਂ ਇੰਟਰਵਿਊ ਦੇਖ ਦੇਖ ਕੇ ਅਸੀਂ ਆਉਣ ਲੱਗੇ ਸੀਗੇ। ਮੈਂ ਆਇਆ ਤਾਂ ਕਿਸੇ ਹੋਰ ਕੰਮ ਨੂੰ ਸੀਗਾ, ਬਟ ਉਸ ਤੋਂ ਬਾਅਦ ਜਦੋਂ ਅਸੀਂ ਆਉਣ ਲੱਗੇ ਕੋਈ ਸਾਨੂੰ ਪ੍ਰੋਬਲਮ ਹੀ ਪੈ ਗਈ ਸੀਗੀ। ਇਹਦੀ ਚੈਸਟ ਦੇ ਵਿੱਚ ਐਡੀਆਂ ਐਡੀਆਂ ਗਿਲਟੀਆਂ ਆ ਗਈਆਂ ਸੀਗੀਆਂ 1/7 ਤਰੀਕ ਨੂੰ, ਅੱਜ ਤੋਂ ਮਹੀਨਾ ਪਹਿਲਾਂ। ਮੈਂ ਆਇਆ ਕੁਝ ਹੋਰ ਲੈਣ ਸੀਗਾ, ਬੁੱਧਵਾਰ ਚੁਪਹਿਰੇ ਕੱਟੇ ਸੀ 3, ਚੌਥੇ ਚੁਪਹਿਰੇ 'ਚ ਇਹਦੇ ਚੈਸਟ ਦੇ ਵਿੱਚ ਗਿਲਟੀਆਂ ਆ ਗਈਆਂ ਸੀਗੀਆਂ, ਠੀਕ ਹੈ, ਤੇ ਮਿਲਕ ਆਉਣ ਲੱਗ ਗਿਆ ਸੀਗਾ। ਅਸੀਂ ਬਾਬਾ ਥਾਨ ਸਿੰਘ ਚੌਕ ਲਾਈਫ ਲਾਈਨ ਹਸਪੀਟਲ ਹੈਗਾ, ਮੈਂ ਉੱਥੇ ਗਿਆ ਤੇ ਡਾਕਟਰ ਨੇ ਪਹਿਲਾਂ ਬਾਇਓਲੈਟਰਲ ਸਕੈਨ ਕਰਵਾਈ, ਅਸੀਂ ਉਹ ਕਰਵਾ ਲਏ, ਫਿਰ ਟੈਸਟ ਕਰਵਾਏ, ਉਹਦੇ ਵਿੱਚ ਪ੍ਰੋਬਲਮ ਆ ਗਈ। 7-7 ml ਦੀਆਂ ਦੋਨਾਂ ਚੈਸਟਾਂ 'ਚ ਗਿਲਟੀਆਂ ਆ ਗਈਆਂ। ਸਾਨੂੰ ਕਹਿੰਦਾ MRI ਕਰਾਓ, ਅਸੀਂ MRI ਕਰਵਾਈ। ਉਹਦਾ ਫਿਰ ਸੈਂਪਲ ਲੈਣਾ ਸੀ ਚੈਸਟ ਦੇ ਵਿੱਚੋਂ, ਸੈਂਪਲ ਲੈ ਕੇ ਉਹ ਬਾਇਓਪਸੀ ਭੇਜਣੀ ਸੀਗੀ ਦਿੱਲੀ, ਯਾਨੀ ਕਿ ਉਹ ਸਿੱਧਾ ਜੋ ਐਗਜ਼ਾਮਪਲ ਹੈ ਉਹ ਕੈਂਸਰ ਦੀ ਸਾਨੂੰ ਸਟੇਟ ਸੀਗਾ ਵੀ ਇਹਨਾਂ ਨੂੰ ਜੋ ਡਾਕਟਰ ਨੇ ਸਾਨੂੰ ਗਾਈਡ ਕਰ ਰਹੇ ਸੀਗੇ ਨਾ ਵੀ ਆਹ ਪ੍ਰੋਬਲਮ ਹੋ ਰਹੀ ਆ। ਤੇ ਜਦੋਂ ਇਦਾਂ ਦੀ ਅਸੀਂ ਰਿਪੋਰਟ ਸੁਣੀ ਤਾਂ ਸਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਵੀ ਆਹ ਕੀ ਹੋ ਗਿਆ ਹਨਾ। ਇਹ ਵੀ ਰੋਣ ਲੱਗ ਗਏ ਤੇ ਮੈਂ ਵੀ ਰੋਣ ਲੱਗ ਗਿਆ। ਮੈਂ ਕਿਹਾ ਵੀ ਇਦਾਂ ਕਿਉਂ ਹੋਇਆ ਆਪਣੇ ਨਾਲ, ਆਪਾਂ ਤਾਂ ਬਾਬਾ ਦੀਪ ਸਿੰਘ ਨੂੰ ਮੰਨਦੇ ਹਾਂ। ਅਸੀਂ ਜਦੋਂ ਮੰਗਲਵਾਰ ਨੂੰ ਡਾਕਟਰ ਨੇ ਸਾਨੂੰ ਬੁਲਾਇਆ ਵੀ ਤੁਸੀਂ ਮੰਗਲਵਾਰ ਨੂੰ ਆਉਣਾ, ਇਹਨਾਂ ਦੇ ਟੈਸਟ ਆਪਾਂ ਹੋਰ ਕਰਾਉਣੇ ਆ, ਬਾਇਓਪਸੀ ਦਿੱਲੀ ਭੇਜਾਂਗੇ। ਮੈਂ ਕਿਹਾ ਠੀਕ ਹੈ ਜੀ। ਅਸੀਂ ਮੰਗਲਵਾਰ ਨੂੰ ਗਏ ਤੇ ਟੈਸਟ ਕਰਵਾਏ ਤੇ ਰਿਪੋਰਟ ਉਹਦੀ ਬੁੱਧਵਾਰ ਨੂੰ ਆਉਣੀ ਸੀਗੀ। ਮੈਨੂੰ ਡਾਕਟਰ ਕਹਿੰਦਾ ਵੀ ਤੁਸੀਂ ਬੁੱਧਵਾਰ ਨੂੰ ਆਇਓ।
ਮੈਂ ਕਿਹਾ ਚਲੋ ਠੀਕ ਹੈ, ਅਸੀਂ ਬੁੱਧਵਾਰ ਨੂੰ ਆਵਾਂਗੇ। ਸਾਡੇ ਮਾਈਂਡ 'ਚ ਨਹੀਂ ਸੀਗਾ ਵੀ ਬੁੱਧਵਾਰ ਨੂੰ ਚੁਪਹਿਰਾ ਕੱਟਣਾ। ਜਦੋਂ ਅਸੀਂ ਹਸਪੀਟਲ 'ਚੋਂ ਬਾਹਰ ਆਏ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਜੋਤ ਆਪਾਂ ਤਾਂ ਹਸਪੀਟਲ ਜਾਣਾ, ਇਹ ਰਿਪੋਰਟਾਂ ਆਪਾਂ ਬਾਅਦ 'ਚ ਦੇਖਾਂਗੇ। ਕਹਿੰਦੀ ਚਲੋ ਠੀਕ ਆ। ਅਸੀਂ ਆ ਕੇ ਬਾਬਾ ਜੀ ਦੇ ਦਰ ਦੇ ਸਾਹਮਣੇ ਬਹਿ ਗਏ। ਮੈਂ ਕਿਹਾ ਬਾਬਾ ਜੀ, ਮੈਂ ਤਾਂ ਕੁਝ ਹੋਰ ਲੈਣ ਆਇਆ ਸੀਗਾ, ਮੈਂ ਤਾਂ ਕਹਿੰਦਾ ਜੀ ਤੇਰੀ ਮਹਿਮਾ ਬਹੁਤ ਵੱਡੀ ਹੈਗੀ ਆ, ਤੇ ਤੁਸੀਂ ਸਾਨੂੰ ਆ ਕਿਉਂ ਕਿਹੜੇ ਚੱਕਰਾਂ 'ਚ ਪਾਤਾ। ਉਹ ਅੱਖਾਂ ਭਰ ਗਈਆਂ ਸੀ, ਅੱਧਾ ਪੌਣਾ ਘੰਟਾ ਦੋਨੇ ਮੀਆਂ ਬੀਬੀ ਰੋਣ ਲੱਗ ਗਏ, ਪਾਣੀ ਪਾਣੀ ਹੋ ਗਿਆ। ਠੀਕ ਆ। ਮੈਂ ਕਿਹਾ ਬਾਬਾ ਜੀ, ਜੇ ਤੇਰੇ 'ਚ ਕੁਝ ਹੈਗਾ ਵੀ ਜੋ ਡਾਕਟਰ ਸਾਨੂੰ ਕਹਿੰਦੇ ਆ, ਅਸੀਂ ਅੱਜ ਰਿਪੋਰਟਾਂ ਲੈਣ ਜਾਣੀਆਂ। ਸ਼ਾਮੀ ਦਾ 5 ਵਜੇ ਦਾ ਟਾਈਮ ਸੀਗਾ, ਇੱਥੋਂ ਅਰਦਾਸ ਕਰਾਈ। ਜਦੋਂ ਲਾਸਟ ਅਰਦਾਸ ਹੁੰਦੀ ਆ, ਅਸੀਂ ਅਰਦਾਸ ਕੀਤੀ, ਸਿੱਧਾ ਹੀ ਆਟੋ ਕਰਾਇਆ, ਹਸਪੀਟਲ ਚੱਲ ਗਏ। ਮੈਂ ਕਿਹਾ ਬਾਬਾ ਜੀ, ਕੋਈ ਐਦਾਂ ਦੀ ਪ੍ਰੋਬਲਮ ਆਵੇ ਫਿਰ ਤਾਂ ਦੁਬਾਰੇ ਆਵਾਂਗੇ ਤੇਰੇ ਦਰ ਤੇ, ਨਹੀਂ ਤਾਂ ਫਿਰ ਫਾਇਦਾ ਹੀ ਨਹੀਂ। ਅਸੀਂ ਕੁਝ ਹੋਰ ਲੈਣ ਆਏ ਸੀਗੇ ਤੇ ਸਾਨੂੰ ਆਹ ਚੱਕਰਾਂ 'ਚ ਪਾਤਾ। ਬਾਈ ਗੁੱਡ ਹਕੀਕੀ ਆ, ਮੈਂ ਤੁਹਾਨੂੰ ਰਿਪੋਰਟਾਂ ਭੇਜ ਦਿੰਦਾ, ਮੇਰੇ ਸਕੈਨ ਦੇ ਵਿੱਚ ਪਈਆਂ, ਇਹਦੇ ਵਿੱਚ ਪਈਆਂ ਉਹ ਜਿਹੜੀਆਂ ਆਈਆਂ ਵੀ ਆ, ਇੱਥੋਂ ਕੱਢਿਓ ਸੱਤ। ਹਾਂ, ਟੈਸਟ।
ਫਿਰ ਜਦੋਂ ਹਾਂ ਇੱਥੇ
ਜਦੋਂ ਮੈਂ ਤੁਹਾਨੂੰ ਦੱਸਦਾ, ਇੱਥੇ ਅਸੀਂ ਆ ਗਏ ਬੁੱਧਵਾਰ ਨੂੰ, ਚੁਪਹਿਰਾ ਕੱਟਿਆ, ਉਦੋਂ ਰਿਪੋਰਟਾਂ ਆਉਣੀਆਂ ਸੀਗੀਆਂ। ਆ ਪਹਿਲਾਂ ਦੀ ਦੇਖ ਲਓ ਕਿੰਨੇ ਕਿੰਨੇ ਐਮਐਲ ਦੀਆਂ ਆਈਆਂ ਵੀਆਂ, ਐਡੀਆਂ ਐਡੀਆਂ ਗਿਲਟੀਆਂ ਚੈਸਟ ਦੇ ਵਿੱਚ। ਜਦੋਂ ਅਸੀਂ ਗਏ ਉੱਥੇ, ਮਨ ਤਾਂ ਪਰੇਸ਼ਾਨ ਸੀਗਾ ਵੀ ਯਾਰ ਪਤਾ ਨਹੀਂ ਕੀ ਹੋ ਜੂ, ਕੱਲ ਨੂੰ ਰੱਬ ਨੇ ਦਿੱਲੀ ਇਹਨਾਂ ਨੇ ਟੈਸਟ ਭੇਜਣੇ, ਕੀ ਆਊਗੀ।
ਕਿਹੜੀ ਵਿਪਤਾ ਪੈ ਗਈ ਹਨਾ,
ਜਦੋਂ ਬਾਈ ਅਸੀਂ ਜਾ ਕੇ ਉੱਥੇ 5 ਵਜੇ ਲੈਬ ਦੇ ਵਿੱਚੋਂ ਰਿਪੋਰਟਾਂ ਲਈਆਂ, ਸਾਨੂੰ ਤਾਂ ਪੜ੍ਹਨਾ ਨਹੀਂ ਆਉਂਦਾ ਸੀਗਾ, ਤੇ ਡਾਕਟਰ ਨੂੰ ਕਹਿੰਦਾ, ਡਾਕਟਰ ਕਹਿੰਦਾ ਤੁਹਾਡੀਆਂ ਰਿਪੋਰਟਾਂ ਨੋਰਮਲ ਆ। ਮੈਂ ਕਿਹਾ ਜੀ, ਕਿਉਂਕਿ ਸਾਹ ਉੱਪਰਲੇ ਉੱਪਰ ਤੇ ਨੀਚੇ, ਮੈਂ ਕਿਹਾ ਜੀ ਇੰਨੀ ਮਹਿਮਾ ਬਾਬਾ ਜੀ ਦੀ। ਫਿਰ ਜਿਹੜੀਆਂ ਇਹ ਸੀਗੀਆਂ ਵੀ ਇਹਦੀ ਦਵਾਈ ਲੈ ਲਓ, ਉਦੋਂ ਸਾਡੀ ਜੇਬ 'ਚ 50 ਰੁਪਏ ਸੀਗੇ, ਕਿਉਂਕਿ ਇੱਥੇ ਜਦੋਂ ਆਉਣੇ ਹੁੰਦੇ ਨੇ ਤੇ ਪੈਸੇ ਘੱਟ ਲੈ ਕੇ ਆਉਣੇ ਕਈ ਵਾਰੀ ਹਨਾ, ਤੇ ਉਹ 50 ਰੁਪਏ ਬਚੇ ਸੀਗੇ। ਮੈਂ ਆਖਿਆ ਵੀ ਦਵਾਈ ਅੱਜ ਤਾਂ ਪੈਸੇ ਹੈ ਨਹੀਂਗੇ ਤੇ ਆਪਾਂ ਕੱਲ ਨੂੰ ਲੈ ਜਾਂਗੇ। ਇਹ ਕਹਿੰਦੀ ਚਲੋ ਠੀਕ ਆ। ਐਡੀਆਂ ਐਡੀਆਂ ਚੈਸਟ ਦੇ ਵਿੱਚ ਗਿਲਟੀਆਂ ਦੋਨਾਂ ਪਾਸੇ, ਮਿਲਕ ਆਈ ਜਾਵੇ ਦੁੱਧਾਂ ਦੇ ਵਿੱਚ। ਅਸੀਂ ਉਦੋਂ ਘਿਓ ਲੈ ਕੇ ਗਏ ਸੀ ਬਾਈ ਜੀ, ਰਾਤ ਨੂੰ ਘਿਓ ਲਾਇਆ, ਤੜਕੇ ਇੱਕ ਵੀ ਗਿਲਟੀ ਨਹੀਂ। ਐਡੂ ਵੱਡੀ ਕਿਰਪਾ ਕੀ ਹੋਊਗੀ, ਜਿਹੜੇ ਕਿ ਸਾਨੂੰ ਹੋਰ ਪਾਸੇ ਤੋਰਦੇ ਸੀ ਡਾਕਟਰ, ਰਾਤੋਂ ਰਾਤ ਘਿਓ ਲਾਉਣ ਦੇ ਨਾਲ ਜਿਹੜੀਆਂ ਚੈਸਟ ਦੇ ਵਿੱਚੋਂ, ਆਹ ਦੇਖ ਲਓ ਰਿਪੋਰਟਾਂ, ਕਿਤੇ ਇੱਥੇ ਵਿੱਚੋਂ ਕੱਢੋ, ਮੈਂ ਤੁਹਾਨੂੰ ਦਿਖਾ ਦਿੰਨਾ।
ਐਨੀ ਮੈਂ ਕਿਹਾ ਜਿਵੇਂ ਕਿੰਨਾ ਕੁ ਯਕੀਨ ਕਿੰਨਾ ਕੁ ਵੱਧਦਾ।
ਸਭ ਕੁਝ ਹੀ ਹੈ। ਇਹ ਯਕੀਨ ਇੱਕ ਪਾਸੇ ਅਲੱਗ ਹੈ, ਇੱਕ ਦੁਨੀਆ ਇਹ।
ਜੇ ਯਕੀਨ ਆ ਭਾਈ ਤਾਂ ਹੀ ਮਹਿਮਾ ਵਧੀਆ।
ਇੱਕ ਤਾਂ ਯਕੀਨ ਹੁੰਦਾ, ਇੱਕ ਹਕੀਕੀ ਆ।
ਪਹਿਲਾਂ ਤਾਂ ਬਹੁਤ ਘੱਟ ਸੀ ਇੱਥੇ ਇਕੱਠ।
ਆਪਾਂ ਕਿਸੇ ਦੀ ਸੁਣੀ ਨਹੀਂ ਕਹਿੰਦੇ, ਜੋ ਬੀਤੀ ਆ ਬਾਈ ਗੁੱਡ। ਆਹ ਰਿਪੋਰਟਾਂ ਕਹਿ ਰਹੀਆਂ ਤੁਹਾਨੂੰ, ਮੈਂ ਤੁਹਾਨੂੰ ਦਿਖਾ ਰਿਹਾ। 1 ਤਰੀਕ ਦੀ ਰਿਪੋਰਟ ਆ, ਠੀਕ ਆ। ਅਸੀਂ 2 ਤਰੀਕ ਨੂੰ ਬੁੱਧਵਾਰ ਪੈਂਦਾ ਸੀ, Chaupehra Sahib ਕੱਟਿਆ।
ਕਿੱਥੋਂ ਆਏ ਹੋ ਵੀਰੇ?
ਮੈਂ ਸਮਰਾਲਾ ਚੌਂਕ ਤੋਂ ਜੀ।
ਸਮਰਾ ਅਬ ਤਾਂ ਇੱਥੇ ਹੀ ਹੋ ਤੁਸੀਂ ਤਾਂ।
ਹਾਂਜੀ, ਬਹੁਤ ਕੁਛ ਹੈ ਜੀ।
ਮੈਂ ਵੀ ਪਹਿਲਾਂ ਇੱਥੇ ਹੀ ਰਹਿੰਦੀ ਹੁੰਦੀ ਮੇਰੀ ਕੁੜੀ ਕੋਲੇ। ਮੇਰਾ ਵੀ ਐਕਸੀਡੈਂਟ ਹੋ ਗਿਆ ਤੇ ਜਾਂਦੀ ਆ ਇੱਥੋਂ।
ਜਿਨ੍ਹਾਂ ਨੇ ਤਲੀ ਤੇ ਸ਼ੀਸ਼, ਜਿਹੜੇ ਤਲੀ ਤੇ ਸ਼ੀਸ਼ ਧਰ ਕੇ ਇੰਨੇ ਕਿਲੋਮੀਟਰ ਤੱਕ ਤੁਰ ਗਏ, ਉਹਨਾਂ ਕੋਲੇ ਕੀ ਨਹੀਂ,
ਤੁਹਾਨੂੰ ਪੁੱਛਦਾ ਮੈਂ
ਹਾਂ, ਕੀ ਸੀ।
ਸਭ ਕੁਛ ਹੈ ਜੀ। ਇੱਕ ਮੰਨਣ ਦੀ ਹੁੰਦੀ ਆ, ਸਰ ਦਾ ਲੈਣਾ ਪੈਂਦਾ, ਬਹਿਣਾ ਪੈਂਦਾ।
ਕਿ ਵਿਸ਼ਵਾਸ। Waheguru ਜੀ ਹੁਣ ਕਿਵੇਂ ਕਿਵੇਂ ਸ਼ੁਕਰਾਨਾ ਕਰਦੇ Waheguru ਦਾ ਵੀ ਜਿਹੜੀ
ਸ਼ੁਕਰ ਬਾਈ ਜੀ ਸਾਰੀ ਉਮਰ ਦੇ ਨਹੀਂ ਸਕਦੇ ਬਾਬਾ ਦੀਪ ਸਿੰਘ ਦਾ ਸ਼ੁਕਰ। ਉਸ ਤੋਂ ਬਾਅਦ ਮੇਰਾ ਮਿਊਜ਼ਿਕ ਦਾ ਕੰਮ ਆ।
ਹੂੰ
ਮੇਰੇ ਗੀਤ ਆੜੇ ਪਏ ਸੀਗੇ ਕੰਪਨੀ ਕੋਲ, ਆਉਂਦੇ ਨਹੀਂ ਸੀਗੇ। ਆ ਸ਼ਨੀਵਾਰ ਨੂੰ ਮੇਰਾ ਟੀਵੀ ਤੇ ਗੀਤ ਆਉਣ ਲੱਗਿਆ ਹੋਇਆ, ਉਹ ਵੀ ਇਹਦੇ ਵਿੱਚ ਪਿਆ।
ਐਦੂ ਵੱਡਾ ਮੈਂ ਕੀ ਦੇ ਸਕਦਾ?
ਇੰਨੀ ਕਿਰਪਾ Baba Deep Singh Ji ਦੀ, ਸਿਰਫ ਇੱਥੇ ਆ ਕੇ Chaupehra Sahib ਕੱਟਣਾ ਤੇ ਉਹ ਦੁੱਖ ਕਸ਼ਟ ਕੱਟੇ ਜਾਂਦੇ ਨੇ ਵੀ ਜਿਹੜੇ
ਸਭ ਕੁਝ ਸਭ ਕੁਝ ਹੀ ਕੱਟਿਆ ਜਾਂਦਾ ਸਰਧਾ ਨਾਲ, ਵਿਸ਼ਵਾਸ ਨਾਲ, ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਠੀਕ ਆ। ਗੁਰੂ ਗੋਬਿੰਦ ਸਿੰਘ ਨੇ ਪਰਿਵਾਰ ਵਾਰਤਾ, ਮਾਂ ਵਾਰਤੀ, ਬੱਚੇ ਵਾਰਤੇ, ਬੰਦ ਬੰਦ ਕੱਟ ਕੇ ਚਰਖੜੀਆਂ ਤੇ ਚੜੇ, ਕਿਹਦੇ ਕਰਕੇ? ਆਪਣੇ ਕਰਕੇ। ਠੀਕ ਆ। ਜੇ ਆਪਾਂ ਸੱਚੇ ਮਨ ਨਾਲ ਆਵਾਂਗੇ ਸਭ ਕੁਝ ਮਿਲਦਾ, ਸਾਨੂੰ ਮਿਲ ਗਿਆ।
ਬਿਲਕੁਲ।
ਜਿੰਨਾ ਚਿਰ ਸਾਹ ਰਹਿਣਗੇ ਓਨਾ ਚਿਰ ਆਵਾਂਗੇ ਦਰ ਤੇ, ਇਦੋਂ ਵੱਡਾ ਕੱਖ ਨਹੀਂ, ਪ੍ਰਤੱਖ ਆ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ?
ਮੈਂ ਸੰਗਤ ਨੂੰ ਕਹਿੰਦਾ ਵੀ ਆਓ, ਸਭ ਕੁਝ ਇੱਥੋਂ ਲਓ, ਝੋਲੀਆਂ ਅੱਡੋ, ਬੈਠੋ, ਦਰਸ਼ਨ ਕਰੋ, ਸਭ ਕੁਝ ਮਿਲੂਗਾ, ਮਿਲੂਗਾ ਇਹ ਤਪੱਸਿਆ ਨਾਲ। ਇਹ ਨਹੀਂ ਆ ਵੀ ਆਪਾਂ ਆ ਕੇ ਮਨ ਆਪਣਾ ਕਿਤੇ ਹੋਰ ਭਟਕਦਾ, ਤੁਰੇ ਕਿਤੇ ਹੋਰ ਫਿਰਦੇ ਆ, ਉੱਥੇ ਕੁਝ ਨਹੀਂ ਮਿਲਣਾ।
ਬਿਲਕੁਲ।
ਮਿਲੂ ਉੱਥੇ ਬਹਿਣਾ ਪਊਗਾ, ਬਾਬੇ ਦੇ ਅੱਖਾਂ 'ਚ ਅੱਖਾਂ ਪਾ ਕੇ ਕਹਿਣਾ ਪਊਗਾ ਬਾਬਾ ਜੀ ਦਓ, ਬਾਬੇ ਨੂੰ ਵਿਸ਼ਵਾਸ ਦਿਵਾਉਣਾ ਪਊਗਾ ਵੀ ਹਾਂ ਸੱਚੇ ਹੈਗੇ ਆ। ਇਹ ਥੋੜ੍ਹੀ ਗਲਾਂ 'ਚ ਤਵੀਤ ਪਾਏ ਆਪਾਂ ਤੁਰੇ ਕਿਤੇ ਹੋਰ ਫਿਰਦੇ, ਉੱਥੋਂ ਕੱਖ ਨਹੀਂ ਮਿਲਣਾ।
ਪਰ ਕਿਸੇ ਦਾ ਬੁਰਾ ਨਾ ਕਰ ਪਾਵੇ ਪ੍ਰਮਾਤਮਾ, ਜਿਹੜਾ ਕੋਈ ਕਰਦਾ ਹੈ ਉਹਦੇ ਕੰਨੀ ਆਪੇ ਹੀ ਦੇਖੀ ਜਾਵੇ।
ਠੀਕ ਆ। ਆ ਮੈਂ ਤੈਨੂੰ ਰਿਪੋਰਟ 1 ਮਿੰਟ ਦਿਖਾਉਣਾ ਵੀਰੇ, 2 ਮਿੰਟ ਤੇ
Waheguru ਜੀ, ਕਿੰਨਾ ਕੁ ਯਕੀਨ Waheguru ਜੀ ਤੇ ਵਧਿਆ ਵੀ ਜਦੋਂ ਇਸ ਤਰੀਕੇ ਦੀ ਬਿਮਾਰੀ ਤੋਂ Waheguru ਨੇ ਰਾਤੋਂ ਰਾਤ ਜਿਹੜਾ ਕਿ ਬਾਹਰ ਕੱਢ ਦਿੱਤਾ।
ਵੀਰੇ, ਬਹੁਤ ਜ਼ਿਆਦਾ ਯਕੀਨ ਵੱਧ ਗਿਆ ਬਾਬਾ ਜੀ ਤੇ, ਤਾਂ ਪੂਰਾ ਹੀ ਭਰੋਸਾ ਸਾਨੂੰ। ਸਾਨੂੰ ਆਸ ਨਹੀਂ ਸੀਗੀ ਵੀ ਇਦਾਂ ਦੀ ਬਿਮਾਰੀ ਤੋਂ ਇਦਾਂ ਇੰਨੀ ਜਲਦੀ ਛੁਟਕਾਰਾ ਮਿਲ ਜਾਊਗਾ। ਡਾਕਟਰਾਂ ਤੋਂ ਡਰ ਚੁੱਕੇ ਸੀਗੇ ਵੀ ਡਾਕਟਰ ਨੇ ਜਦੋਂ ਕਿਹਾ ਦਿੱਲੀ ਰਿਪੋਰਟ ਜਾਣੀ ਹੈਗੀ, ਬਹੁਤ ਜ਼ਿਆਦਾ ਡਰ ਗਏ ਸੀਗੇ। ਪਰ ਸੁਬਾਹ ਨੂੰ ਜਦੋਂ ਸੁਬਾਹ ਨੂੰ ਦੇਖਿਆ ਚਮਤਕਾਰ, ਫਿਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਆ ਲਓ ਵੀਰੇ, ਆਹ ਦੇਖੋ, ਆ ਲਾਈਫ ਲਾਈਨ ਹਸਪੀਟਲ ਆ, ਇਹ ਹੈਗੀ ਆ 1/7 ਦੀ। ਆਹ ਦੇਖ ਲਓ 3.22 mm ਲੈਫਟ ਬ੍ਰੈਸਟ ਦੇ ਵਿੱਚ ਤੇ ਰਾਈਟ ਬ੍ਰੈਸਟ ਦੇ ਵਿੱਚ।
2 mm ਦੀ।
ਠੀਕ ਆ, ਕੈਲਕੂਲੈਕਸ। ਆਹ ਦੇਖ ਲਓ, ਆਪਾਂ ਜ਼ੂਮ ਕਰ ਦਿੰਦੇ ਆ, ਆਹ ਡੇਟ ਵੀ ਦੇ ਦਿੰਦੇ ਆ। ਆਹ ਹੁਣ ਤੁਸੀਂ ਚੈੱਕ ਕਰ ਲਓ। ਘਿਓ ਲਾਇਆ ਸੀ ਬਾਈ ਜੀ, ਸਰਧਾ ਸੀਗੀ। ਮੈਂ ਕਿਹਾ ਬਾਬਾ ਜੀ ਲੈਣ ਕੁਝ ਹੋਰ ਆਏ ਆ, ਆਹ ਸਾਨੂੰ ਕਿਉਂ ਪਤਾ, ਕੀ ਪਤਾ ਸਾਤੋਂ ਕੋਈ ਪ੍ਰੀਖਿਆ ਹੀ ਲੈਂਦਾ ਹੋਊਗਾ। ਇੱਕ ਗੋਲੀ ਨਹੀਂ ਖਾਧੀ ਵੀਰੇ ਜੀ, ਜਿਹੜੀਆਂ ਅਸੀਂ ਦਿੱਲੀ ਤੱਕ ਸੈਂਪਲ ਸਿਟੀਆਂ ਕਰਾਉਣ ਲੱਗੇ ਵੇ ਸੀਗੇ। ਠੀਕ ਆ, MRI ਕਰਵਾ ਲਈ, ਸਿਟੀ ਕਰਵਾ ਲਈ, ਡਾਕਟਰਾਂ ਨੇ ਆਹ ਕਰਵਾ ਲਓ, ਇੰਨੇ ਪੈਸੇ ਲਾਉਣ ਤੇ ਬਾਵਜੂਦ ਵੀ, ਤੇ ਜਦੋਂ ਉੱਥੇ ਘਿਓ ਲਾਇਆ ਬਾਬੇ ਨੇ ਅੱਜ ਸਾਨੂੰ ਸਭ ਕੁਝ ਦਿੱਤਾ, ਇਦੋਂ ਵੱਡਾ ਕੀ ਹੈ? ਮੈਂ ਤਾਂ ਸੰਗਤ ਨੂੰ ਇਹ ਕਹਿੰਦਾ ਆਓ, ਠੀਕ ਹੈ, ਗੁਰੂ ਦੀ ਕਿਰਪਾ ਦਾ ਆਨੰਦ ਲਓ, ਇਦੋਂ ਵੱਡਾ ਕੱਖ ਨਹੀਂ।
ਬਿਲਕੁਲ।
ਠੀਕ ਆ, ਨਾਮ ਜਪੋ, ਪਾਠ ਕਰੋ, ਸਭ ਕੁਝ ਮਿਲੂਗਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਆਹ ਖਾਲਸਾ, Waheguru ਜੀ ਕੀ Thank you.